Welcome to back to channel guys, बहुत उम्मीद करता हूँ। तो गाइस, आज हम लेके आपके लिए न्यू vlog। तो गाइस, आज हम मैं तो सहज करने वाले मस्ती। तो गाइस, आपको दिखाते हैं, हम पतंग भी उड़ाने वाले हैं। तो अब हम जाते हैं तो दिखाते हैं आपको, गोपू भी उड़ाएगा तो दिखाते हैं। चलो let's go. ये देखो मेरा ब्रदर, ये देखो अमरूद खा रहा है।
ਨਕਸ਼ ਅੱਜ ਆਇਆ ਜੀ ਨਾਨਕੇ ਤੇ ਜੇ ਰਿਹਾ ਸਹਿਜ ਤੇ ਨਕਸ਼, ਇਹ ਕਰਨ ਡਿਆ ਜੀ ਪਤੰਗ ਉਡਾਉਣ ਦੀ ਤਿਆਰੀ ਤੇ ਧੁੰਦ ਵੀ ਬੜੀ ਹੈ ਤੇ ਇਹ ਹੁਣ ਉਡਾਉਣਗੇ ਪਤੰਗ। ਤੇ ਅੱਜ ਦਾ ਸਾਡਾ ਵਲੋਗ ਰਹੂਗਾ ਜੀ ਪਤੰਗ। ਤੇ ਸਹਿਜ ਕੁਝ ਬੋਲ ਰਿਹਾ ਪਰ ਪਿੱਛੇ ਆਵਾਜ਼ ਬੜੀ ਸੀ ਬਾਬੇ ਦੀ ਤੇ ਇਸ ਕਰਕੇ ਮੈਂ ਆਵਾਜ਼ ਆਪਣੀ ਦੇ ਰਿਹਾ। ਤੇ ਨਿਤਿਨ ਡਿਆ ਪਤੰਗ ਉਡਾਉਣ। ਇਹ ਰਹੀ ਇਹਨਾਂ ਦੀ ਪਤੰਗ, ਧੁੰਦ ਦੇ ਕਾਰਨ ਨਹੀਂ ਉੱਡਣ ਡਈ। ਇਹ ਰਿਹਾ ਗੋਪੂ। ਤੇ ਅੱਜ ਹੈ ਜੀ ਇਹਨਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਛੁੱਟੀ ਤੇ ਆਪ ਸਭ ਨੂੰ ਲੱਖ ਲੱਖ ਵਧਾਈ ਹੋਵੇ ਜੀ, ਮੁਬਾਰਕਾਂ ਜੀ। ਤੇ ਇਹ ਰਹੇ ਜੀ ਕੱਦੂ, ਕੱਦੂਆਂ ਦੀਆਂ ਵੇਲਾਂ ਹੋਈਆਂ ਜੀ ਵੱਡੀਆਂ ਤੇ ਉਹ ਚੜ੍ਹੀਆਂ ਕੋਠੇ ਦੀ ਛੱਤ ਤੇ। ਤੇ ਸਹਿਜ ਦਿਖਾਉਣ ਡਿਆ ਆਪਾਂ ਨੂੰ ਕੱਦੂ, ਵੇਖੋ ਕਿੱਡੇ ਕਿੱਡੇ ਵੱਡੇ ਲੱਗੇ ਆ ਜੀ ਇਹਨਾਂ ਨੂੰ ਕੱਦੂ ਵੇਲ ਨੂੰ, ਦੇਸੀ ਕੱਦੂ। ਤੇ ਬਹੁਤ ਹੀ ਜ਼ਿਆਦਾ ਖਿਲਰੀ ਹੈ ਵੇਲ। ਤੇ ਇੱਧਰ ਨਿਤਿਨ ਉਡਾਉਣ ਡਿਆ ਪਤੰਗ ਤੇ ਧੁੰਦ ਵਿੱਚ ਪਤੰਗ ਵੀ ਗੋਪੂ ਮੰਗਣ ਡਿਆ। ਗੋਪੂ ਕਹਿੰਦਾ ਮੈਂ ਉਡਾਉਣੀ। ਤੇ ਨਕਸ਼ ਵੀ ਮੰਗਣ ਡਿਆ ਨਿਤਿਨ ਕੋਲ ਪਤੰਗ। ਤੇ ਇਹ ਆ ਗਈ ਜੈਸੀ। ਜੈਸੀ ਕੀ ਕਰਨ ਡਈ? ਅੱਗ ਬਾਲਣ ਡਈ ਆ ਜੀ ਡੱਬੀ ਲੈ ਕੇ। ਤੇ ਇਹਨਾਂ ਦੀ ਅੱਜ ਮਸਤੀ ਭਰਿਆ ਦਿਨ ਤੇ ਜੀ ਦਾ ਕਰਨ ਡਏ ਆ ਬੱਚੇ ਸੈਲੀਬ੍ਰੇਟ। ਤੇ ਜੈਸੀ ਦੇ ਪੰਗੇ। ਨਕਸ਼ ਨੇ ਗੋਪੂ ਨੂੰ ਕੱਦੂਆਂ ਵਾਲੀ ਵੱਲ ਚ ਖੜਾ ਕਰਤਾ ਨਾ ਕਿਉਂ। ਗੋਪੂ ਬੋਲ ਰਿਹਾ ਜੀ, ਆਪ ਸਭ ਕੋ ਬਾਏ ਬਾਏ।
ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤੇ ਸਾਨੂੰ ਦੱਸਣਾ ਵੀ ਸਾਨੂੰ ਕਿੱਦਾਂ ਦਾ ਲੱਗਾ ਸਾਡਾ ਅੱਜ ਦਾ ਵਲੋਗ। ਤੇ ਧੁੰਦ ਵਿੱਚ ਲੁਕ ਗਈ ਆ ਪਤੰਗ। ਤੇ ਜੈਸੀ ਦੇ ਪੰਗੇ ਵੇਖ ਲਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਜੀ, ਕਮੈਂਟ ਵੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤਾਂ ਇਹ ਸੀ ਸਾਡਾ ਅੱਜ ਦਾ vlog.
आपको हमारा vlog कैसा लगा होगा? अच्छा लगा होगा तो वीडियो लाइक और शेयर और कमेंट करना। तो गाइस, जब मिलते हैं आपको नेक्स्ट vlog में, इसके लिए बाय बाय।